ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਇੱਕ ਵਾਰ ਫਿਰ ਤੋਂ ਰੂਬਰੂ ਹੋਏ ਹਾਂ ਪ੍ਰੋਗਰਾਮ ਚਰਚਾ ਦਾ ਵਿਸ਼ਾ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਅਹਿਮ ਮੁੱਦਿਆਂ ਬਾਰੇ ਤੇ ਮੇਰੇ ਨਾਲ ਮੌਜੂਦ ਨੇ ਮੇਰੇ ਸਹਿਯੋਗੀ ਹਰਦੀਪ ਸੋਖੀ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਣਾ। ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ।
ਸੋਖੀ ਸਰ, ਸਭ ਤੋਂ ਪਹਿਲਾਂ ਜ਼ਿਕਰ ਕਰਾਂਗੇ ਪੰਜਾਬ ਦੀ ਸਿਆਸਤ ਦਾ, ਕਿਉਂਕਿ ਪੰਜਾਬ ਦੀ ਸਿਆਸਤ ਦੇ ਵਿੱਚ ਅੱਜ ਵੱਡਾ ਭੁਚਾਲ ਆਇਆ ਹੈ। ਸੋ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ ਬਿਕਰਮ ਸਿੰਘ ਮਜੀਠੀਆ, ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਨਾਭਾ ਜੇਲ੍ਹ 'ਚ ਬੰਦ ਨੇ ਔਰ ਅੱਜ ਉਹਨਾਂ ਦੀ ਜ਼ਮਾਨਤ ਨੂੰ ਲੈ ਕੇ ਵੱਡਾ ਫੈਸਲਾ ਆਇਆ। ਸੋ ਜੇਲ੍ਹ ਦੇ ਵਿੱਚੋਂ ਬਾਹਰ ਆ ਸਕਦੇ ਨੇ। ਕਿਵੇਂ ਦੇਖਦੇ ਇਸ ਫੈਸਲੇ ਨੂੰ ਕਿ ਹੁਣ ਸਿਆਸਤ ਹੋਰ ਗਰਮਾਏਗੀ ਕਿ ਹੋਰ ਵਿਰੋਧੀ ਧਿਰਾਂ ਨੂੰ ਜਵਾਬ ਦਿੱਤੇ ਜਾਣਗੇ?
ਦੇਖੋ, ਜਿਹੜੀ ਪੰਜਾਬ ਦੀ ਸਿਆਸਤ ਆ, ਉਹ ਡੇ ਬਾਏ ਡੇ ਜਿਹੜੀ ਆ ਗਰਮਾਈ ਜਾ ਰਹੀ ਆ। ਜੇ ਆਪਾਂ ਕਹਿ ਲਈਏ ਵੀ ਬਿਕਰਮ ਮਜੀਠੀਆ 2027 ਤੋਂ ਬਾਅਦ ਬਾਹਰ ਆਉਣਗੇ ਜਾਂ ਨਹੀਂ ਆਉਣਗੇ, ਇਹ ਤੇ ਹਲੇ ਹਰਪਾਲ ਚੀਮਾ ਜੀ ਨੇ ਵੀ ਇਹੀ ਗੱਲ ਕਹੀ ਆ ਕਿ ਦੇਖੋ, ਹਲੇ ਉਹ ਕੇਸਾਂ ਚੋਂ ਬਰੀ ਹੋਏ ਨੇ, ਵੀ ਜ਼ਮਾਨਤ ਹੋਈ ਨਹੀਂ ਹੋਈ, ਇਹ ਇੱਕ ਸਸਪੈਂਸ ਆ। ਦੇਖੋ, ਸਾਰੇ ਅਦਾਰੇ ਨੇ ਵੀ ਇਹੀ ਚਲਾਇਆ ਵੀ ਬਾਹਰ ਆ ਜਾਣਗੇ ਸ਼ਾਮ ਤੱਕ ਜਾਂ ਦੇਰ ਰਾਤ ਤੱਕ, ਪਰ ਇਦਾਂ ਦਾ ਕੁਝ ਵੀ ਨਹੀਂ ਹੈਗਾ। ਹੁਣ ਗੱਲ ਕਰੀਏ ਆਪਾਂ ਡੇਰਾ ਮੁਖੀ ਬਾਬਾ ਗੁਰਿੰਦਰ ਢਿੱਲੋਂ ਜੀ, ਜੋ ਅੱਜ ਨਾਭਾ ਜੇਲ੍ਹ ਦੇ ਵਿੱਚ ਮਿਲ ਕੇ ਆਏ ਨੇ, ਮੁਲਾਕਾਤ ਹੋਈ ਹੈ ਤੇ ਉਹਨਾਂ ਨੇ ਆਉਂਦੇ ਬਿਆਨ ਦਿੱਤਾ ਕਿ ਬਿਕਰਮ ਸਿੰਘ ਮਜੀਠੀਆ ਜੀ ਪੂਰੇ ਤਕੜੇ ਨੇ, ਖੁਸ਼ ਨੇ ਤੇ ਉਮੀਦ ਆ ਜਲਦੀ ਵਾਪਸ ਆ ਜਾਣਗੇ, ਬਾਹਰ ਆਉਣਗੇ ਜੇਲ੍ਹ ਚੋਂ।
ਜੀ ਬਿਲਕੁਲ। ਸੋ ਲੱਗਦਾ ਕਿ ਬਾਬਾ ਗੁਰਿੰਦਰ ਢਿੱਲੋਂ ਦੀ ਐਂਟਰੀ ਨੇ ਭੁਚਾਲ ਲਿਆ ਦਿੱਤਾ ਹੈ ਸਿਆਸਤ ਦੇ ਵਿੱਚ?
ਦੇਖੋ, ਕਿਤੇ ਨਾ ਕਿਤੇ ਥੋੜੀ ਜਿਹੀ ਟੈਨਸ਼ਨ ਤਾਂ ਵਿਰੋਧੀਆਂ ਨੂੰ ਹੋਈ ਆ ਵੀ ਬਾਰ-ਬਾਰ ਬਾਬਾ ਜੀ ਮਿਲਣ ਕਿਉਂ ਜਾਂਦੇ ਨੇ ਜੇਲ੍ਹ 'ਚ, ਵੀ ਇਹਨਾਂ ਦੇ ਕਨੈਕਸ਼ਨ ਕੀ ਨੇ। ਦੇਖੋ, ਜਦੋਂ ਗੁਰਿੰਦਰ ਢਿੱਲੋਂ ਜੀ ਤੋਂ ਪੁੱਛਿਆ ਗਿਆ ਕਿ ਬਾਬਾ ਜੀ ਵੀ ਤੁਸੀਂ ਬਾਰ-ਬਾਰ ਦੋ ਤਿੰਨ ਵਾਰੀ ਜਾ ਆਏ ਹੋ, ਮਿਲ ਆਏ ਹੋ, ਵੀ ਇਹ ਚੱਕਰ ਕੀ ਆ? ਤੇ ਉਹਨਾਂ ਨੇ ਕਿਹਾ ਵੀ ਉਹ ਮੇਰੇ ਦੋਸਤ ਨੇ, ਵੀ ਇਹ ਸਾਡਾ ਫੈਮਿਲੀ ਰਿਲੇਸ਼ਨ ਆ, ਵੀ ਮੈਂ ਤਾਂ ਉਹਨਾਂ ਕੋਲੇ ਮਿਲ ਕੇ ਉਹਨਾਂ ਸੁੱਖ ਸਾਂਦ ਲੈ ਕੇ ਜਾਣਾ ਜਾਂ ਸੁਨੇਹਾ ਲੈ ਕੇ ਆਉਣਾ ਬਾਹਰ। ਦੇਖੋ, ਜਿਹੜੇ ਬਿਕਰਮ ਮਜੀਠੀਆ ਜੀ ਨੇ, ਉਹਨਾਂ ਦੇ ਉੱਤੇ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਆ, ਜਿਹੜਾ ਉਹਦੇ ਵਿੱਚ ਉਹਨਾਂ ਨੂੰ ਜੂਨ ਮਹੀਨੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀਗਾ।
ਜੀ ਜੀ, ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰੀ ਹੋਈ ਸੀ ਔਰ ਉਸ ਤੋਂ ਬਾਅਦ ਉਹਨਾਂ ਨੂੰ ਨਾਭਾ ਜੇਲ੍ਹ ਦੇ ਵਿੱਚ ਰੱਖਿਆ ਗਿਆ ਸੀ। ਹਾਲਾਂਕਿ ਸੁਪਰੀਮ ਕੋਰਟ ਦੇ ਵਿੱਚ ਬਹੁਤ ਸਾਰੀਆਂ ਪਟੀਸ਼ਨਾਂ ਉਹਨਾਂ ਦੇ ਵੱਲੋਂ ਪਾਈਆਂ ਗਈਆਂ ਸੀ ਜ਼ਮਾਨਤ ਅਰਜ਼ੀ ਨੂੰ ਲੈ ਕੇ, ਪਰ ਸੁਪਰੀਮ ਕੋਰਟ ਦੇ ਵੱਲੋਂ ਸਾਰੀਆਂ ਪਟੀਸ਼ਨਾਂ ਨੇ ਜਿਹੜੀਆਂ ਰੱਦ ਕਰ ਦਿੱਤੀਆਂ ਸੀ ਔਰ ਉਹਨਾਂ ਦੀ ਜ਼ਮਾਨਤ ਨੂੰ ਲੈ ਕੇ ਕੋਈ ਅਹਿਮ ਸੁਣਵਾਈ ਨਹੀਂ ਹੋਈ ਸੀ। ਔਰ ਅੱਜ ਦੂਜੇ ਪਾਸੇ ਜਿੱਥੇ ਉਹਨਾਂ ਦੀ ਜ਼ਮਾਨਤ ਨੂੰ ਲੈ ਕੇ ਫੈਸਲਾ ਹੋਣਾ ਸੀ ਔਰ ਇੱਕ ਪਾਸੇ ਬਾਬਾ ਗੁਰਿੰਦਰ ਢਿੱਲੋਂ ਦੇ ਨਾਲ ਉਹਨਾਂ ਦੀ ਮੁਲਾਕਾਤ ਹੋਣੀ ਸੀ, ਕਿਤੇ ਨਾ ਕਿਤੇ ਦੋਨੇ ਗੱਲਾਂ ਨੇ ਜਿਹੜੀਆਂ ਆਪਸ ਦੇ ਵਿੱਚ ਰਲਦੀਆਂ ਮਿਲਦੀਆਂ ਨਜ਼ਰ ਆ ਰਹੀਆਂ ਸੀ। ਸੋ ਬਹੁਤ ਸਾਰੇ ਲੋਕਾਂ ਨੂੰ ਸ਼ਾਇਦ ਸੋਖੀ ਸਰ ਇਹ ਲੱਗਦਾ ਹੋਵੇਗਾ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਐਂਟਰੀ ਨੇ ਉਹਨਾਂ ਦੀ ਜ਼ਮਾਨਤ ਦੇ ਵਿੱਚ ਕਿਤੇ ਨਾ ਕਿਤੇ ਸਕਾਰਾਤਮਕ ਮੋੜ ਲੈ ਕੇ ਆਂਦਾ।
ਜੀ, ਦੇਖੋ, ਗੁਰਿੰਦਰ ਢਿੱਲੋਂ ਜੀ ਬੜੇ ਵਧੀਆ ਇਨਸਾਨ ਨੇ। ਦੇਖੋ, ਬੜੇ ਬੁੱਧੀਜੀਵੀ ਵੀ ਕਹਿ ਸਕਦੇ ਹਾਂ ਆਪਾਂ ਉਹਨਾਂ ਨੂੰ। ਰਾਜਨੀਤੀ ਦੇ ਵਿੱਚ ਕੋਈ ਨਾ ਕੋਈ ਕੰਮ ਕੀਤੇ ਨੇ ਜਾਂ ਵੱਡੇ ਐਲਾਨ ਕਰਨਗੇ। ਜਾਂ ਦੇਖੋ, ਉਹਨਾਂ ਦਾ ਡੇਰਾ ਵਾ, ਡੇਰੇ ਦੇ ਵਿੱਚ ਕੀ ਹੁੰਦਾ, ਡੇਰਾਵਾਦ ਬਾਦਲਾਂ ਦੇ ਸਮੇਂ ਤੋਂ ਹੀ ਚੱਲਦਾ ਆ ਰਿਹਾ। ਉਹਨਾਂ ਨੇ ਕਿਹਾ ਵੀ ਦੇਖੋ, ਮੇਰੇ ਪ੍ਰਕਾਸ਼ ਸਿੰਘ ਬਾਦਲ ਜਿਹੜੇ ਨੇ ਬਾਪੂ ਸਮਾਨ ਸੀਗੇ, ਵੀ ਅਸੀਂ ਉਹਨਾਂ ਦੀ ਬੜੀ ਇੱਜ਼ਤ ਕਰਦੇ ਸੀ। ਤੇ ਉਹਨਾਂ ਦੇ ਨਾਲ ਨਾਲ ਸੁਖਬੀਰ ਬਾਦਲ ਹੋ ਗਏ, ਬਿਕਰਮ ਮਜੀਠੀਆ ਹੋ ਗਏ, ਇਹਨਾਂ ਦਾ ਸਾਡਾ ਫੈਮਿਲੀ ਰਿਲੇਸ਼ਨ ਆ।
ਫੈਮਿਲੀ ਰਿਲੇਸ਼ਨ ਜੀ। ਸੋ ਬਿਲਕੁਲ।
ਗਨੀਵ ਕੌਰ ਮਜੀਠੀਆ ਹੋ ਗਏ, ਵੀ ਉਹਨਾਂ ਦੇ ਨਾਲ ਵੀ ਅਸੀਂ ਖਾਣਾ ਪੀਣਾ ਜਾਂ ਕਹਿ ਲਓ ਬਈ ਸਾਡੇ ਉਹ ਡੇਰਿਆਂ ਤੇ ਆ ਜਾਂਦੇ ਨੇ ਮੱਥਾ ਟੇਕਣ, ਵੀ ਇਹ ਸਾਡੇ ਫੈਮਿਲੀ ਵਾਂਗ ਹੀ ਅਸੀਂ ਇਹਨਾਂ ਦੇ ਨਾਲ ਹੀ ਰਹਿੰਦੇ ਆ।
ਜੀ ਬਿਲਕੁਲ। ਸੋ ਬਿਕਰਮ ਮਜੀਠੀਆ ਜੇਲ੍ਹ ਤੋਂ ਬਾਹਰ ਆਉਣਗੇ, ਆ ਸਕਦੇ ਨੇ ਜਾਂ ਫਿਰ ਨਹੀਂ ਆਉਣਗੇ, ਹਜੇ ਤੱਕ ਵੀ ਸਸਪੈਂਸ ਬਣਿਆ ਹੋਇਆ ਹੈ, ਕਿਉਂਕਿ ਹਰਪਾਲ ਚੀਮਾ ਦੀ ਐਂਟਰੀ ਤੋਂ ਬਾਅਦ ਸਟੋਰੀ ਹੈ ਜਿਹੜੀ ਹੋਰ ਵੀ ਜ਼ਿਆਦਾ ਘੁੰਮਦੀ ਨਜ਼ਰ ਆ ਰਹੀ ਹੈ, ਟਵਿਸਟ ਤੇ ਟਵਿਸਟ ਨਜ਼ਰ ਆ ਰਹੇ ਨੇ। ਸੋ ਇਹ ਤਾਂ ਆਉਣ ਵਾਲੀ ਘੜੀ ਦੱਸੇਗੀ ਕਿ ਬਿਕਰਮ ਸਿੰਘ ਮਜੀਠੀਆ ਨੇ ਜਿਹੜੇ ਜੇਲ੍ਹ ਤੋਂ ਬਾਹਰ ਆਉਣਗੇ ਕਿ ਨਹੀਂ। ਫਿਲਹਾਲ ਨਾਭਾ ਜੇਲ੍ਹ ਦੇ ਬਾਹਰ ਜੈਕਾਰੇ ਲੱਗਣੇ ਸ਼ੁਰੂ ਹੋ ਗਏ ਨੇ, ਬੋਲੇ ਸੋ ਨਿਹਾਲ ਦੇ ਜੈਕਾਰੇ ਲੱਗਦੇ ਨੇ ਔਰ ਬਿਕਰਮ ਸਿੰਘ ਮਜੀਠੀਆ ਦੇ ਨਾਮ ਦੇ ਨਾਰੇ ਉੱਥੇ ਲੱਗ ਰਹੇ ਨੇ। ਸੋ ਅਗਲੇ ਵਿਸ਼ੇ ਤੇ ਗੱਲ ਕਰਦੇ ਹਾਂ। ਸੋ ਕਿ ਸਰ, ਜ਼ਿਕਰ ਕਰਾਂਗੇ ਗੋਬਿੰਦ ਸਿੰਘ ਸੰਧੂ ਦਾ। ਗੋਬਿੰਦ ਸਿੰਘ ਸੰਧੂ ਦਾ ਵਿਆਹ ਸਮਾਗਮ ਦੀ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਸੀ ਔਰ ਸਾਡੇ ਦਰਸ਼ਕਾਂ ਨੇ ਵੀ ਦੇਖੀ ਹੋਏਗੀ ਕਿ ਵਿਆਹ ਸਮਾਗਮ ਹੈ ਜਿਹੜਾ ਬੜੇ ਸ਼ਾਹੀ ਤਰੀਕੇ ਦੇ ਨਾਲ ਕੀਤਾ ਗਿਆ, ਪਰ ਉਹ ਵੀਡੀਓ ਜੋ ਵਾਇਰਲ ਹੋਈ ਉਸ ਦੇ ਵਿੱਚ ਗੋਬਿੰਦ ਸਿੰਘ ਸੰਧੂ ਦੇ ਉੱਪਰ ਛਤਰ ਤੇ ਚੌਰ ਸਾਹਿਬ ਕਰਦੇ ਨਜ਼ਰ ਆ ਰਹੇ ਸੀ। ਸੋ ਗੁਰੂ ਮਹਾਰਾਜ ਜੀ ਦੇ ਸਰੂਪ ਦੇ ਨਾਲ ਜੋ ਕੀਤਾ ਜਾਂਦਾ ਹੈ, ਉਸੇ ਤਰੀਕੇ ਦੇ ਨਾਲ ਗੋਬਿੰਦ ਸਿੰਘ ਸੰਧੂ ਨੂੰ ਟਰੀਟ ਕੀਤਾ ਗਿਆ ਜਾਂ ਕਹਿ ਸਕਦੇ ਹੋ ਵਿਵਹਾਰ ਕੀਤਾ ਗਿਆ। ਸੋ ਕਿੰਨਾ ਕੁ ਜਾਇਜ਼ ਲੱਗਦਾ ਤੁਹਾਨੂੰ? ਲੱਗਦਾ ਕਿ ਸਿੱਖ ਜਗਤ ਦੇ ਵਿੱਚ ਜਾਂ ਸਿੱਖ ਜਗਤ ਦੇ ਵਿੱਚ ਰਹਿੰਦੀਆਂ ਸੰਗਤਾਂ ਨੂੰ ਠੇਸ ਪਹੁੰਚੀ ਹੈ?
ਦੇਖੋ, ਜਿਹੜੇ ਗੋਬਿੰਦ ਸਿੰਘ ਸੰਧੂ ਨੇ, ਉਹ ਸਿਮਰਨਜੀਤ ਸਿੰਘ ਮਾਨ ਦੇ ਦੋਹਤੇ ਨੇ। ਦੇਖੋ, ਪਹਿਲਾਂ ਵੀ ਉਹ, ਮੈਂ ਤੁਹਾਨੂੰ ਯਾਦ ਕਰਾਵਾਂ ਕਿ ਉਹ ਜਿਮਨੀ ਚੋਣਾਂ ਦੇ ਵਿੱਚ ਵੀ ਖੜੇ ਹੋਏ ਸੀ। ਆਪਣਾ ਰਾਜਨੀਤੀ 'ਚ ਉਹਨਾਂ ਨੇ ਸਿੱਕਾ ਵੀ ਜਮਾਇਆ ਸੀ, ਪਰ ਸਿੱਕਾ ਚੱਲਿਆ ਨਹੀਂ ਉਹਨਾਂ ਦਾ। ਕਿਤੇ ਨਾ ਕਿਤੇ ਉਹਨਾਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ ਸੀ। ਇਹ ਕਹਿ ਲਈਏ ਕਿ ਬਿਆਨਬਾਜ਼ੀ ਨਹੀਂ ਸੀ ਕਰਨੀ ਆਉਂਦੀ ਜਾਂ ਉਹਨਾਂ ਦੀ ਇੰਨੀ ਗਿੱਠ ਮਿੱਠ ਨਹੀਂ ਸੀਗੀ ਜਾਂ ਇੰਨਾ ਧੜਾ ਮਜ਼ਬੂਤ ਨਹੀਂ ਸੀ। ਦੇਖੋ, ਕਿਤੇ ਨਾ ਕਿਤੇ ਉਹ ਕਹਿੰਦੇ ਨੇ ਕਿ ਦੇਖੋ, ਸਾਡੇ ਵਿਆਹ ਦੇ ਵਿੱਚ ਜਿਹੜੇ ਪੁਰਾਣੇ ਰੀਤੀ ਰਿਵਾਜ ਨੇ ਵੀ ਜਿਹੜੀਆਂ ਸਦੀਆਂ ਤੋਂ ਚੱਲੇ ਆ ਰਹੇ ਨੇ ਜੀ, ਵੀ ਕਿਤੇ ਨਾ ਕਿਤੇ ਅਸੀਂ ਉਹ ਦੁਹਰਾਉਣ ਦੀ ਕੋਸ਼ਿਸ਼ ਕੀਤੀ ਸੀ, ਵੀ ਉਹ ਹੋਇਆ ਨਹੀਂ ਜਾਂ ਉਹ ਵੀਡੀਓ ਵਾਇਰਲ ਹੋ ਗਈ ਜਾਂ ਉਹ ਪੂਰੀ ਵੀਡੀਓ ਨਹੀਂ ਆਈ ਸਾਹਮਣੇ। ਵੀ ਲੋਕਾਂ ਨੇ ਇੰਨਾ ਕੁ ਚੱਕ ਲਿਆ ਵੀ ਇੱਥੇ ਛਤਰ ਦੀ ਵਰਤੋਂ ਕੀਤੀ ਗਈ ਆ ਜਾਂ ਚੌਰ ਸਾਹਿਬ ਦੀ ਵਰਤੋਂ ਕੀਤੀ ਗਈ ਆ। ਵੀ ਕਿਤੇ ਨਾ ਕਿਤੇ ਵੀ ਮੈਂ ਮਾਫੀ ਵੀ ਮੰਗਦਾ ਜਿਹੜੀਆਂ ਸਿੱਖ ਸੰਗਤਾਂ ਦੇ ਨੂੰ ਗੁੱਸਾ ਆਇਆ ਵਾ ਜਾਂ ਇਹ ਕਹਿ ਲਈਏ ਵੀ ਉਹਨਾਂ ਦੇ ਮਨਾਂ ਨੂੰ ਠੇਸ ਪਹੁੰਚੀ ਆ ਵੀ ਮੈਂ ਮਾਫੀ ਮੰਗਦਾ। ਜੇ ਤੁਹਾਨੂੰ ਯਾਦ ਹੋਵੇ, 4 ਦਿਨ ਪਹਿਲਾਂ ਉਹਨਾਂ ਦਾ ਵਿਆਹ ਹੋਇਆ ਸੀ ਤੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਕੁਲਦੀਪ ਸਿੰਘ ਗੜਗੱਜ ਦੇ ਨਾਲ ਮੁਲਾਕਾਤ ਕੀਤੀ। ਉਹਨਾਂ ਨੇ ਉੱਥੇ ਮਾਫੀਨਾਮਾ ਵੀ ਆਪਣਾ ਪੇਸ਼ ਕੀਤਾ ਕਿ ਮੇਰੇ ਤੋਂ ਕਿਤੇ ਨਾ ਕਿਤੇ ਜਾਣੇ ਅਣਜਾਣੇ ਦੇ ਵਿੱਚ ਜਿਹੜੀ ਗਲਤੀ ਹੋਈ ਆ, ਮੈਂ ਸਵੀਕਾਰ ਕਰਦਾ, ਵੀ ਜਿਹੜੀ ਸਮੂਹ ਸਿੱਖ ਸੰਗਤ ਆ, ਉਹਨਾਂ ਤੋਂ ਮਾਫੀ ਵੀ ਮੰਗਦਾ।
ਮਾਫੀ ਮੰਗੀ ਜਾਂਦੀ ਹੈ। ਸੋ ਬਿਲਕੁਲ ਇਹ ਵੀਡੀਓ ਨੇ ਇੱਕ ਵਾਰ ਤਾਂ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਕਿ ਜਿਹੜਾ ਵਿਵਹਾਰ ਅਸੀਂ ਗੁਰੂ ਮਹਾਰਾਜ ਜੀ ਦੇ ਸਰੂਪ ਨਾਲ ਕਰਦੇ ਹਾਂ, ਜੇਕਰ ਇਹ ਆਪਣੇ ਆਪ ਨੂੰ ਇੰਨਾ ਸ਼ਾਹੀ ਪਰਿਵਾਰ ਸਮਝਦੇ ਨੇ ਤਾਂ ਸ਼ਾਹੀ ਪਰਿਵਾਰ ਵੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਉੱਤੇ ਨਹੀਂ ਹੁੰਦਾ। ਸੋ ਬਾਕੀ ਜੋ ਸਿੱਖ ਸੰਗਤਾਂ ਇਸ ਵੀਡੀਓ ਨੂੰ ਦੇਖ ਰਹੀਆਂ ਨੇ, ਇਸ ਖਬਰ ਬਾਰੇ ਸੁਣ ਕੇ ਕੀ ਮਹਿਸੂਸ ਕਰਦੀਆਂ ਨੇ, ਆਪਣੀ ਰਾਏ ਹੈ ਜਿਹੜੀ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਦਿਓ। ਸੋ ਅਗਲੇ ਵਿਸ਼ੇ ਵੱਲ ਵਧਦੇ ਹਾਂ। ਸੋ ਕਿ ਸਰ, ਜ਼ਿਕਰ ਕਰਾਂਗੇ ਅਜਿਹੀ ਖਬਰ ਦਾ ਜਿਸ ਨੂੰ ਸੁਣ ਕੇ ਸ਼ਾਇਦ ਹਰ ਕੋਈ ਹੈਰਾਨ ਰਹਿ ਜਾਏਗਾ। ਸੋ ਪਤੀ ਪਤਨੀ ਨੂੰ ਪਿੰਡ ਦੇ ਵਿੱਚੋਂ ਬਾਹਰ ਕੱਢਣ ਦਾ ਮਤਾ ਪੰਚਾਇਤ ਦੇ ਵੱਲੋਂ ਪਾਇਆ ਗਿਆ। ਸੰਗਰੂਰ ਤੋਂ ਅਹਿਮ ਜਾਣਕਾਰੀ ਹੈ, ਸੰਗਰੂਰ ਤੋਂ ਇੱਕ ਖਬਰ ਆਈ ਹੈ ਕਿ ਜਦੋਂ ਪਤੀ ਪਤਨੀ ਨੂੰ ਪਿੰਡ ਚੋਂ ਬਾਹਰ ਕੱਢਣ ਦਾ ਮਤਾ ਪਾਸ ਕੀਤਾ ਗਿਆ ਔਰ ਉਹਨਾਂ ਨੂੰ ਬਾਹਰ ਵੀ ਕੱਢ ਦਿੱਤਾ ਗਿਆ। ਪੂਰਾ ਮਾਮਲਾ ਕੀ ਸੀ?
ਦੇਖੋ, ਜਿਹੜਾ ਇਹ ਮਾਮਲਾ ਹੈ ਸੰਗਰੂਰ ਦੇ ਪਿੰਡ ਰੋਂਗਲਾ ਦਾ ਮਾਮਲਾ। 2025 ਅਕਤੂਬਰ ਦੇ ਵਿੱਚ ਉੱਥੋਂ ਦੇ ਪਿੰਡ ਨੇ ਇੱਕ ਮਤਾ ਪਾਸ ਕੀਤਾ ਸੀ ਕਿ ਇੱਥੋਂ ਦੇ ਜਿਹੜੇ ਪਿੰਡ ਦੇ ਕੁੜੀ ਮੁੰਡਾ ਨੇ ਜਾਂ ਮੁੰਡਾ ਕੁੜੀ ਨੇ ਵੀ ਉਹ ਆਪਸ 'ਚ ਵਿਆਹ ਨਹੀਂ ਕਰਾ ਸਕਣਗੇ। ਕਿਉਂਕਿ ਦੇਖੋ, ਜੇ ਆਪਾਂ ਕਹਿ ਲਈਏ ਵੀ ਸੋਸ਼ਲ ਮੀਡੀਆ ਜਾਂ ਆਪਾਂ ਕਹਿ ਲਈਏ ਜਿਹੜੀਆਂ ਅੱਜ ਕੱਲ੍ਹ ਫਿਲਮਾਂ ਬਣਦੀਆਂ ਪਈਆਂ, ਉਹਨਾਂ ਤੋਂ ਲੋਕ ਬਹੁਤ ਪ੍ਰਭਾਵਿਤ ਹੁੰਦੇ ਆ ਕਿ ਆਉਣ ਵਾਲਾ ਯੂਥ ਬੜੇ ਗਲਤ ਰਸਤੇ ਤੇ ਜਾਂਦਾ।
ਜੀ ਬਿਲਕੁਲ।
ਵੀ ਕਿਤੇ ਨਾ ਕਿਤੇ ਉਹਨਾਂ ਨੇ, ਪਿੰਡ ਵਾਸੀਆਂ ਨੇ ਜਾਂ ਪੰਚਾਇਤ ਨੇ ਸਹੀ ਫੈਸਲਾ ਲਿਆ ਸੀਗਾ ਤੇ ਉੱਥੋਂ ਦੇ ਦਸੰਬਰ ਦੇ ਵਿੱਚ ਮੁੰਡਾ ਕੁੜੀ ਨੇ ਵਿਆਹ ਕਰਵਾ ਲਿਆ। ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ, ਉੱਥੇ ਰਹਿਣ ਲੱਗ ਗਏ। ਤਕਰੀਬਨ ਜਨਵਰੀ ਦੇ ਵਿੱਚ ਕੁੜੀ ਦੇ ਜਿਹੜੇ ਮਾਂ-ਪਿਓ ਨੇ, ਉਹਨਾਂ ਦੀ ਮੌਤ ਵੀ ਹੋ ਜਾਂਦੀ ਆ ਇਸ ਸਦਮੇ ਦੇ ਵਿੱਚ ਕਿ ਦੇਖੋ ਵੀ ਸਾਡੀ ਕੁੜੀ ਆ ਜਿਹੜੀ ਉਹ ਪਿੰਡ ਦੇ ਮੁੰਡੇ ਨਾਲ ਹੀ ਵਿਆਹ ਕਰਵਾ ਗਈ। ਵੀ ਜਦ ਕਿ ਪਿੰਡ ਦੀ ਪੰਚਾਇਤ ਨੇ ਮਤਾ ਵੀ ਪਾਸ ਕੀਤਾ ਸੀ, ਵੀ ਉਹਨਾਂ ਦੇ ਉੱਥੇ ਪੇਪਰ ਦੇ ਉੱਤੇ ਸਾਈਨ ਵੀ ਸੀਗੇ ਕਿ ਵੀ ਇਦਾਂ ਦਾ ਵੀ ਕੋਈ ਵੀ ਚੱਕਰ ਆ ਜਾਂ ਕੁਝ ਵੀ ਗਲਤੀ ਹੋ ਗਈ, ਸਾਡੇ ਪਰਿਵਾਰ 'ਚ ਦਇਆ ਹੀ ਨਹੀਂ ਜਾਊਗੀ। ਵੀ ਕਿਤੇ ਨਾ ਕਿਤੇ ਹੁਣ ਜੋ ਪਤੀ ਪਤਨੀ ਨੇ, ਪਿੰਡ ਵਾਸੀਆਂ ਨੇ ਉਹਨਾਂ ਦਾ ਸਹਿਯੋਗ ਨਹੀਂ ਕੀਤਾ। ਉਹਨਾਂ ਨੂੰ ਇਹ ਕਹਿ ਦਿੱਤਾ ਗਿਆ ਕਿ ਤੁਹਾਨੂੰ ਅਸੀਂ 10 ਦਿਨ ਦਾ ਸਮਾਂ ਦਿੰਨੇ ਆ ਵੀ ਤੁਸੀਂ ਆਪਣਾ ਪਿੰਡ ਛੱਡ ਕੇ ਜਾ ਸਕਦੇ ਹੋ। ਵੀ ਪਿੰਡ ਵਾਸੀਆਂ ਨੂੰ ਇਹ ਵੀ ਕਿਹਾ ਵੀ ਦੇਖੋ, ਕਿਸੇ ਨੇ ਇਹਨਾਂ ਦੇ ਨਾਲ ਵਰਤਣਾ ਨਹੀਂ, ਵੀ ਜੋ ਇਹਨਾਂ ਦੇ ਘਰੇ ਜਾਊਗਾ ਫਿਰ ਉਹ ਅਸੀਂ ਪਿੰਡ ਵਾਸੀ ਨਹੀਂ ਵਰਤਣਗੇ, ਵੀ ਬਾਈਕਾਟ ਕੀਤਾ ਜਾਊਗਾ ਇਹਨਾਂ ਦਾ।
ਬਾਈਕਾਟ ਕਰ ਦਿੱਤਾ
ਤਾਂ ਜੋ ਦੇਖੋ, ਬਾਈਕਾਟ ਤਾਂ ਕੀਤਾ ਗਿਆ ਕਿ ਜਿਹੜੇ ਆਉਣ ਵਾਲੀ ਜਨਰੇਸ਼ਨ ਆ ਜਾਂ ਆਉਣ ਵਾਲੀ ਪੀੜ੍ਹੀ ਆ ਜਿਹੜੀ, ਉਹ ਉਹਨਾਂ ਵੱਲ ਦੇਖੂਗੀ ਤਾਂ ਇੱਕ ਵਾਰੀ ਇਹ ਜ਼ਰੂਰ ਸੋਚੂਗੀ ਕਿ ਵੀ ਜੇ ਅਸੀਂ ਘਰਦਿਆਂ ਦੀ ਬਿਨਾਂ ਮਰਜ਼ੀ ਤੋਂ ਵਿਆਹ ਕਰਵਾਉਂਦੇ ਆ, ਵੀ ਘਰਦਿਆਂ ਦੀ ਮਰਜ਼ੀ ਤੋਂ ਬਿਨਾਂ ਵਿਆਹ ਕਰਵਾਉਂਦੇ ਆ ਤਾਂ ਸਾਡਾ ਇਹ ਹਾਲ ਹੋਊਗਾ। ਵੀ ਕਿਤੇ ਨਾ ਕਿਤੇ ਉਹਨਾਂ ਲਈ ਮਜਬੂਰ ਹੋ ਜਾਣਗੇ ਸੋਚਣ ਲਈ ਵੀ ਅਸੀਂ ਵਿਆਹ ਕਰਵਾਈਏ ਜਾਂ ਨਾ ਕਰਵਾਈਏ।
ਜੀ ਬਿਲਕੁਲ।
ਸੋ ਤਕਰੀਬਨ 3-4 ਮਹੀਨੇ ਪਹਿਲਾਂ ਦੀ ਗੱਲ ਕਰ ਰਹੇ ਹਾਂ, ਜਦੋਂ ਪੰਚਾਇਤ ਦੇ ਵੱਲੋਂ ਇਹ ਮਤਾ ਜਿਹੜਾ ਪਾਇਆ ਗਿਆ ਸੀ ਔਰ ਸਾਰੇ ਪਿੰਡ ਦਾ ਸਹਿਯੋਗ ਕੀਤਾ ਗਿਆ ਸੀ ਕਿ ਜੇਕਰ ਕੋਈ ਵੀ ਇਸ ਦੀ ਉਲੰਘਣਾ ਕਰੇਗਾ, ਪਤੀ ਪਤਨੀ ਯਾਨੀ ਕਿ ਪਿੰਡ ਦੇ ਲੜਕਾ ਤੇ ਲੜਕੀ ਵਿਆਹ ਕਰਾਉਣਗੇ ਤਾਂ ਮੂੰਹ ਕਾਲਾ ਕਰਕੇ ਪਿੰਡ ਤੋਂ ਬਾਹਰ ਕੱਢਿਆ ਜਾਏਗਾ। ਔਰ ਜਦੋਂ ਪਿੰਡ ਦੇ ਵਿੱਚ ਰਹਿੰਦੇ ਪਤੀ ਪਤਨੀ ਨਹੀਂ ਹੈ, ਲੜਕਾ ਲੜਕੀ ਨੇ ਵਿਆਹ ਕਰਵਾ ਲਿਆ, ਤਾਂ ਫਿਰ ਪਿੰਡ ਵਾਲਿਆਂ ਨੇ ਬੜੇ ਪਿਆਰ ਨਾਲ ਸਮਝਾਇਆ ਕਿ ਤੁਸੀਂ ਪਿੰਡ ਛੱਡ ਕੇ ਚਲੇ ਜਾਓ, ਪਰ ਉਹਨਾਂ ਨੇ ਜਾਣ ਤੋਂ ਇਨਕਾਰ ਕਰ ਦਿੱਤਾ। ਇਸੇ ਕਰਕੇ ਮਤੇ ਨੂੰ ਲਾਗੂ ਕਰ ਦਿੱਤਾ ਗਿਆ। ਸੋ ਬਿਲਕੁਲ ਸੰਗਰੂਰ ਤੋਂ ਇਹ ਖਬਰ ਆਈ ਹੈ। ਸੋ ਅਜਿਹੀਆਂ ਖਬਰਾਂ ਦੇਖ ਕੇ ਕਿਤੇ ਨਾ ਕਿਤੇ ਮਨ ਜ਼ਰੂਰ ਘਬਰਾਉਂਦਾ ਹੈ, ਆਉਣ ਵਾਲੀ ਜਿਹੜੀ ਪੀੜ੍ਹੀ ਹੈ ਉਸ ਦੇ ਬਾਰੇ ਸੋਚਣ ਨੂੰ ਜ਼ਰੂਰ ਮਜਬੂਰ ਹੋ ਜਾਂਦੇ। ਬਾਕੀ ਤੁਸੀਂ ਆਪਣੀ ਜਿਹੜੀ ਰਾਏ ਹੈ ਸਾਡੇ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਦੱਸੋ ਕਿ ਪੰਚਾਇਤ ਦੇ ਵੱਲੋਂ ਲਿਆ ਗਿਆ ਫੈਸਲਾ ਕਿੰਨਾ ਕੁ ਜਾਇਜ਼ ਹੈ, ਕਿੰਨਾ ਕੁ ਸਹੀ ਹੈ। ਸੋ ਅੱਜ ਦੇ ਪ੍ਰੋਗਰਾਮ ਚ ਇੰਨਾ ਹੀ, ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਧੰਨਵਾਦ।